ਭੁੜਕੇ ਵੀ ਬੋਲੇ।
ਨਹੀਂ।
ਇਹ ਆਪਣੇ ਕੋਲ ਰਿਕਵਰੀ ਦਾ ਵੀ ਹੋ ਜਾਂਦਾ ਨਾ ਫਿਰ।
ਸ਼ੇਰ ਆ ਕੱਟੇ ਨੇ।
ਹਾਂ ਹਾਂ ਹਾਂ, ਥੱਲੇ ਚੱਲ ਜਾਣਾ ਯਾਰ, ਜਾਂ ਥੱਲੇ ਤੋਂ ਥੱਲੇ ਹੈ।
ਚਲੋ ਬਸ, ਬਹੁਤ ਹੈ।
ਪਾਣੀ ਪੀਣਾ ਓਏ?
ਪਾਣੀ ਪੀਣਾ ਹੈ?
ਇਹ ਨਹੀਂ ਪੁੱਛਿਆ, ਮੈਂ ਇੱਥੇ ਪੁੱਛਿਆ।
ਬਣੇਗੀ ਗੱਲ। ਇਹ ਨਹੀਂ ਚੱਲ ਜਾਣ ਦੇ ਜੀ। ਪਾਣੀ ਪੀਣਾ ਹੈ?
ਇਹ ਨਹੀਂ ਪੁੱਛਿਆ, ਮੈਂ ਇੱਥੇ ਪੁੱਛਿਆ।
ਬਣੇਗੀ ਗੱਲ।
ਇਹ ਨਹੀਂ ਚੱਲ ਜਾਣ ਦੇ ਜੀ।
ਭੁੜਕੇ ਵੀ ਬੋਲੇ।
ਨਹੀਂ।
ਇਹ ਆਪਣੇ ਕੋਲ ਰਿਕਵਰੀ ਦਾ ਵੀ ਹੋ ਜਾਂਦਾ ਨਾ ਫਿਰ।
ਸ਼ੇਰ ਆ ਕੱਟੇ ਨੇ।
ਹਾਂ ਹਾਂ ਹਾਂ, ਥੱਲੇ ਚੱਲ ਜਾਣਾ ਯਾਰ, ਜਾਂ ਥੱਲੇ ਤੋਂ ਥੱਲੇ ਹੈ।
ਚਲੋ ਬਸ, ਬਹੁਤ ਹੈ।